ਮੇਰਾ ਨਾਮ ਜੀ ਕਾਂਸਟੇਬਲ ਦਲਵੀਰ ਸਿੰਘ।
ਦਲਬੀਰ ਸਿੰਘ, ਜਿਹੜੀ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਸੜਕ ਸੁਰੱਖਿਆ ਅਭਿਆਨ ਜਿਹੜੀ ਚਲਾਈ ਹੈ, ਕੀ ਕਹਿਣਾ ਚਾਹੋ, ਕੀ ਤੁਸੀਂ ਕਰ ਲੋਕਾਂ ਵਾਸਤੇ ਕੀ ਫਾਇਦੇਮੰਦ ਕਰ ਕਰ ਦੋ?
ਹਾਂਜੀ, ਹਾਂ ਹਾਂਜੀ, ਇਹਦੇ ਨਾਲ ਨਾ ਜੋ ਸਰਕਾਰ ਨੇ ਚਲਾਈ ਹੈ ਜੀ ਮੁਹਿੰਮ ਐਸ ਐਸ ਐਫ ਸੜਕ ਸੁਰੱਖਿਆ ਫੋਰਸ, ਇਹਦੇ ਨਾਲ ਜੋ ਐਕਸੀਡੈਂਟ ਦੀ ਦਰ ਆ ਉਹਨੂੰ ਘਟਾਉਣਾ ਅਤੇ ਲਗਭਗ ਪੰਜਾਬ 'ਚ ਅਠਾਰਾਂ ਮੌਤਾਂ ਹੁੰਦੀਆਂ ਨੇ ਇੱਕ ਦਿਨ 'ਚ, ਅਤੇ ਉਹਦੇ ਨਾਲ ਜਿਹੜੇ ਬਹੁਤ ਨੁਕਸਾਨ ਹੋ ਰਿਹਾ ਪੋਪੂਲੇਸ਼ਨ ਦਾ, ਇਕਨੋਮਿਕ 'ਚ ਵੀ ਹੋ ਜਾਂਦਾ, ਉਦੋਂ ਘਟਾਉਣਾ ਹੀ ਸਾਡੇ ਲਈ ਪਹਿਲੀ ਮੁਹਿੰਮ ਆ ਗੀ। ਅਤੇ ਐਕਸੀਡੈਂਟ ਦੇ ਜਿਹੜੇ ਸੜਕ 'ਤੇ ਮਤਲਬ ਰੋਡ 'ਤੇ ਸਾਈਡ 'ਤੇ ਪਾਰਕਿੰਗ ਲਾ ਦਿੰਦੇ ਨੇ ਟਰੱਕ, ਉਹਨਾਂ ਕਰਕੇ ਰਾਤ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ, ਮਤਲਬ ਐਕਸੀਡੈਂਟ ਉਹਦੇ ਕਰਕੇ ਜ਼ਿਆਦਾ ਹੁੰਦੇ ਨੇਗੇ। ਅਤੇ ਅਸੀਂ ਪੈਟਰੋਲਿੰਗ ਕਰਦੇ ਆਂਗੇ ਅਤੇ ਉਹਦੇ ਕਰਕੇ ਪੈਟਰੋਲਿੰਗ ਕਰਦੇ ਸਮੇਂ ਜੋ ਵੀ ਸਾਨੂੰ ਟਰੱਕ ਦੀਂਦਾ ਗਾ ਅਤੇ ਉਹਨੂੰ ਅਸੀਂ ਸਾਈਡ 'ਤੇ ਕਰਵਾਉਂਦੇ ਹੈਗੇ ਵੀ ਇਹ ਹਾਦਸੇ ਦਾ ਕਾਰਨ ਨਾ ਬਣ ਸਕੇ।
ਡਾਇਲ ਨੰਬਰ ਇੱਕ ਸੌ ਬਾਰਾਂ ਹੈ, ਸਾਰੀ ਗੱਡੀ ਇੱਕ ਸੌ ਬਾਰਾਂ ਡਾਇਲ ਨੰਬਰ ਹੈ, ਤਾਂ ਉਸ ਤੋਂ ਉਸ ਤੋਂ ਕੀ ਪਤਾ ਲੱਗਦਾ ਮਰੀਜ਼ਾਂ ਨੂੰ?
ਹਾਂਜੀ, ਅਤੇ ਇਹ ਜਿਹੜਾ ਇੱਕ ਸੌ ਡਾਇਲ ਨੰਬਰ ਇੱਕ ਸੌ ਬਾਰਾਂ ਹੀ ਐਮਰਜੈਂਸੀ, ਇਹ ਸਾਡਾ ਮੋਹਾਲੀ ਕੰਟਰੋਲ ਰੂਮ ਦਾ ਨੰਬਰ ਹੈਗਾ। ਜਿਹੜਾ ਮੋਹਾਲੀ ਕੰਟਰੋਲ ਰੂਮ ਜਦੋਂ ਆਪਾਂ ਇੱਕ ਸੌ ਬਾਰਾਂ ਡਾਇਲ ਕਰਦੇ ਹਾਂ, ਮੋਹਾਲੀ ਕੰਟਰੋਲ ਰੂਮ ਫੋਨ ਜਾਂਦਾ ਗਾ ਅਤੇ ਉਹ ਸਾਡੇ ਪਟਿਆਲੇ ਜ਼ਿਲ੍ਹੇ ਦੇ ਜਿਹੜਾ ਕੰਟਰੋਲ ਰੂਮ ਆ ਉੱਥੇ ਸਾਰੀ ਇਨਫੋਰਮੇਸ਼ਨ ਦਿੰਦੇ ਨੇ ਵੀ ਕਿੱਥੇ ਐਕਸੀਡੈਂਟ ਹੋਇਆ ਗਾ, ਕਿੱਥੇ ਹੋਇਆ। ਉਹ ਸਾਨੂੰ ਕਰਕੇ ਫੋਨ ਇਤਲਾਹ ਦਿੰਦੇ ਨੇਗੇ ਜਾਂ ਫਿਰ ਰਾਹਗੀਰ ਵੀ ਦੱਸ ਦਿੰਦੇ ਨੇਗੇ ਵੀ ਐਕਸੀਡੈਂਟ ਕਿੱਥੇ ਹੋਇਆ ਗਾ, ਅਤੇ ਅਸੀਂ ਉੱਥੇ ਮੌਕੇ 'ਤੇ ਪਹੁੰਚ ਕੇ ਉਹਨਾਂ ਨੂੰ ਜੋ ਵੀ ਸਹਾਇਤਾ ਦੀ ਲੋੜ ਆ, ਫਸਟ ਏਡ ਦੇਣੀ ਜਾਂ ਕੋਈ ਹਸਪਤਾਲ ਪਹੁੰਚਾਉਣਾ ਐਂਬੂਲੈਂਸ ਨੂੰ ਕਰਕੇ, ਜਾਂ ਕੋਈ ਕ੍ਰੇਨ ਨਾਲ ਉਹਨੂੰ ਸਾਈਡ 'ਤੇ ਕਰਨਾ, ਗੱਡੀਆਂ ਨੂੰ ਸੁਚਾਰੂ ਤਰੀਕੇ ਨਾਲ ਜਿਹੜੀ ਟਰੈਫਿਕ ਆ ਉਹਨੂੰ ਚਲਾਉਣਾ, ਇਹ ਸਾਡਾ ਉਹ ਹੈ।
ਸਰ, ਮੇਰਾ ਨਾਮ ਹੈ ਕਾਂਸਟੇਬਲ ਜਗਦੀਸ਼ ਕੁਮਾਰ ਜੀ, ਕਾਂਸਟੇਬਲ ਜਗਦੀਸ਼ ਕੁਮਾਰ ਜੀ।
ਹੈਂ ਜਗਦੀਸ਼ ਕੁਮਾਰ।
Yes sir.
Jagdish Kumar ji, ਜਿਹੜੀ ਐਸਐਸਬੀ ਜਿਹੜੀ ਸਰਕਾਰ ਵੱਲੋਂ ਚਲਾਈ ਹੈ ਗੱਡੀ, ਇਹ ਇਹ ਕੀ ਪਰਸੈਂਟੇਜ ਮਰੀਜ਼ਾਂ ਵਾਸਤੇ ਹੈ, ਕੀ ਮਰੀਜ਼ਾਂ ਨੂੰ ਫੈਸਿਲਿਟੀ ਦੇਗੀ?
ਹਾਂਜੀ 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 ਸਰ, ਇਹ ਮਤਲਬ ਸਾਰੀਆਂ ਗੱਡੀਆਂ ਤੀਹ ਤੀਹ ਕਿਲੋਮੀਟਰ ਦੇ ਏਰੀਏ ਵਿੱਚ ਫਿ- ਅ, ਮਤਲਬ ਰੂਟ ਦਿੱਤਾ ਹੋਇਆ ਸਾਨੂੰ, ਅਤੇ ਜਦੋਂ ਵੀ ਤੀਹ ਕਿਲੋਮੀਟਰ ਦੇ ਏਰੀਏ ਵਿੱਚ ਕੋਈ ਐਕਸੀਡੈਂਟ ਵਗੈਰਾ ਹੋ ਜਾਂਦੇ ਆ ਜਾਂ ਸਾਨੂੰ ਕੋਈ ਖਬਰ ਮਿਲਦੀ ਹੈ ਕੰਟਰੋਲ ਰੂਮ ਤੋਂ ਵੀ ਉੱਥੇ ਅ, ਹਾਦਸਾ ਹੋਇਆ ਕੋਈ ਸੜਕ 'ਤੇ, ਅਸੀਂ ਮੌਕੇ 'ਤੇ ਪਹੁੰਚ ਕੇ ਅਤੇ ਜਿਹੜਾ ਵੀ ਕੋਈ ਅ, ਹਾਦਸੇ ਵਿੱਚ ਕੋਈ ਸ਼ਿਕਾਰ ਹੋਇਆ ਬੰਦਾ, ਉਹਨੂੰ ਅਸੀਂ ਮੌਕੇ 'ਤੇ ਆਪਣਾ ਜੋ ਵੀ ਫਸਟ ਏਡ ਵਗੈਰਾ ਜੋ ਦੇ ਉਹ ਲੋੜ ਹੁੰਦੀ ਹੈ, ਉਹ ਦੇ ਕੇ ਉਹਨੂੰ ਅਤੇ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਉਣ ਦੀ ਉਹ ਕਰਦੇ ਹਾਂ ਜੀ।
ਹੂੰ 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 ਹੁਣ ਤੱਕ ਤੁਹਾਡੀ ਡਿਊਟੀ ਜਿਹੜੀ ਲੱਗੀ ਹੈ, ਹੁਣ ਤੱਕ ਤੁਸੀਂ ਕਿੰਨੀ ਕੁ ਮਰੀਜ਼ਾਂ ਨੂੰ ਉੱਥੇ ਦਾਖਲ ਕਰਾਇਆ?
ਹਾਂਜੀ। ਅਸੀਂ ਸਰ ਜ- ਡਿਊਟੀ ਸਾਡੀ ਸਟਾਰਟ ਹੋਈ ਹੈ, ਉਹ ਤੋਂ ਬਾਅਦ ਅਸੀਂ ਲਗਭਗ ਛੇ ਸੱਤ ਕੇਸ ਇਹੋ ਜਿਹੇ ਆ ਗਏ ਜਿਨ੍ਹਾਂ ਦੀ ਮਤਲਬ ਅਸੀਂ ਮੌਕੇ 'ਤੇ ਪਹੁੰਚ ਕੇ ਅਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ।
ਹੂੰ
ਹਾਂਜੀ।
ਕਿੰਨੀ ਘੰਟੇ ਦੀ ਤੁਹਾਡੀ ਡਿਊਟੀ ਹੁੰਦੀ ਹੈ, ਕਿੰਨੇ ਕੁ ਕਰਮਚਾਰੀ ਤੁਸੀਂ ਲੱਗੇ ਹੋਏ ਤੋਂ ਇੱਕ ਵੈਨ ਤੇ?
ਸਰ, ਸਾਡੀ ਡਿਊਟੀ ਸਰ ਚੌਵੀ ਘੰਟੇ ਹੈ ਜੀ, ਅੱਠ ਅੱਠ ਘੰਟੇ ਦੀ ਤਿੰਨ ਸ਼ਿਫਟਾਂ ਬਣੀਆਂ ਹੋਈਆਂ ਅਤੇ ਮਤਲਬ ਅੱਠ ਅੱਠ ਘੰਟੇ ਬਾਅਦ ਅਸੀਂ ਦੋ ਕਾਂਸਟੇਬਲ, ਦੋ ਮਹਿਲਾ ਸਿਪਾਹੀ ਅਤੇ ਅਸੀਂ ਦੋ ਅ, ਪੁਰਸ਼, ਅਤੇ ਅਸੀਂ ਵੀ ਅੱਠ ਘੰਟੇ ਦੀ ਸ਼ਿਫਟ ਵਿੱਚ ਤੈਨਾਤ ਹੁੰਦੇ ਹਾਂ। ਇੱਕ ਸਾਡੇ ਉੱਤੇ ਏ ਐਸ I Sahib incharge ਹੈਗੇ ਜੀ।
ਮੇਰਾ ਨਾਮ sir lady constable Gurpreet Kaur ਹੈ।
ਹਾਂ ਗੁਰਪ੍ਰੀਤ ਕੌਰ ਦੀ, ਜਿਹੜੀ ਸਰਕਾਰ ਦੀ ਸਕੀਮ ਜਿਹੜੀ ਚਲਾਈ ਹੈ ਐਸਐਸਐਫ ਸੜਕ ਸੁਰੱਖਿਆ ਸੁਰੱਖਿਆ ਜਿਹੜੀ ਮੁਹਿੰਮ ਦੇ ਤਹਿਤ ਕੀ ਡਿਊਟੀ ਤੇ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਔਰ ਕਿੰਨੀ ਕੁ ਡਿਊਟੀਆਂ ਤੁਹਾਡੇ ਲੱਗੀ ਹੋਈ ਹੈ?
ਹਾਂਜੀ। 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 ਸਰ, ਹੁਣ ਤੱਕ ਸਾਡੇ ਕੋਲ ਛੇ ਸੱਤ ਮਰੀਜ਼ ਆ ਚੁੱਕੇ ਨੇ ਅਤੇ ਅਸੀਂ ਉਹਨਾਂ ਨੂੰ ਮੌਕੇ 'ਤੇ ਪਹੁੰਚ ਕੇ ਉਹਨਾਂ ਨੂੰ ਫਸਟ ਏਡ ਦਿੱਤੀ ਅਤੇ ਉਹਨਾਂ ਨੂੰ ਹੋਸਪਿਟਲ ਪਹੁੰਚਾਇਆ ਮੌਕੇ 'ਤੇ। ਮਤਲਬ ਮੇਨ ਕੰਮ ਸਾਡਾ ਸਰ ਇਹੀ ਆ ਕਿ ਮਰੀਜ਼ ਨੂੰ ਬਚਾਉਣਾ, ਕਿ ਜੋ ਪੰਜਾਬ ਦੇ ਵਿੱਚ ਐਕਸੀਡੈਂਟਾਂ ਦੀ ਤਾਦਾਦ ਜਿਸ ਹਿਸਾਬ ਨਾਲ ਮੌਤਾਂ ਹੋ ਰਹੀਆਂ, ਜੋ ਐਕਸੀਡੈਂਟ ਦੇ ਥਰੂ ਜਿੰਨੀਆਂ ਮੌਤਾਂ ਹੁੰਦੀਆਂ, ਉਹਨਾਂ ਦੀ ਕੁਆਂਟਿਟੀ ਨੂੰ ਘਟਾਉਣਾ।
ਹੂੰ ਹੂੰ ਹੂੰ
ਇਹ ਜਿਹੜੀ ਐਸ ਐਸ ਐਫ ਦੀ ਮੁਹਿੰਮ ਚਲਾਈ ਆ, ਇਹਦਾ ਮੇਨ ਮਕਸਦ ਇਹੀ ਹੈ ਕਿ ਜੋ ਮੌ ਜੋ ਐਕਸੀਡੈਂਟ ਨਾਲ ਮੌਤਾਂ ਹੁੰਦੀਆਂ, ਉਹਨਾਂ ਦੀ ਸੰਖਿਆ ਨੂੰ ਘਟਾਉਣਾ, ਜ਼ੀਰੋ ਲੈਵਲ 'ਤੇ ਕਰ ਕਰਨਾ।
ਓਕੇ।
Lady constable Ashu.
ਆਸੂ, ਕੀ ਫੈਸਿਲਿਟੀ ਇਹ ਗੱਡੀ 'ਚ ਰੱਖੀ ਹੋਈ ਹੈ ਸਰਕਾਰ ਵੱਲੋਂ?
ਹਾਂਜੀ। ਸਰਕਾਰ ਵੱਲੋਂ ਜਿੱਦਾਂ ਗੱਡੀ ਦੇ ਵਿੱਚ ਹੈ ਨਾ ਰੈਬਰ ਵਗੈਰਾ, ਸਪੀਕਰ ਵਗੈਰਾ, ਕੈਮਰਾ ਪੂਰਾ ਰਿਕਾਰਡ ਕੀਤਾ ਜਾਂਦਾ।
ਹੂੰ
ਕੋਈ ਵੀ ਹਾਦਸਾ ਹੁੰਦਾ ਸੜਕ 'ਤੇ, ਪੂਰਾ ਉਹਨੂੰ ਐਨ ਸਿਗਨੀਫੀਕੈਂਟਲੀ ਮਤਲਬ ਕੈਮਰਾ ਰਿਕਾਰਡ ਕੀਤਾ ਜਾਂਦਾ ਵਰਕਿੰਗ, ਠੀਕ ਹੈ।
ਹੂੰ ਹੂੰ
ਅਤੇ ਰੈਬਰ, ਪਾਣੀ ਪਾਣੀ ਦੀ ਪੀਣ ਦੀ ਫੈਸਿਲਿਟੀਜ਼ ਆ। ਕੋਈ ਵੀ ਹਾਦਸਾ ਹੋਇਆ, ਪਾਣੀ ਜ਼ਰੂਰਤ ਆ, ਫਸਟ ਏਡ ਕਿੱਟ ਰੱਖੀ ਹੋਈ ਆ, ਫਸਟ ਏਡ ਕਿੱਟ ਦੀ ਜ਼ਰੂਰਤ ਪੈਂਦੀ।
ਹੂੰ।